ਕਬੀਰ ਰੈਨ ਆਇਰ ਵਿਛੋਰਿਆ, ਰਹੋ ਰੇ ਸੰਖ ਮਝੂਰ। ਦੇਵਲ ਦੇਵਲ ਧਾਹੜੀ, ਦੇਸੇ ਉਗਵਤ ਸੂਰ। ਕਬੀਰ ਸਾਹਿਬ ਸਮਝ ਦੇਣਾ ਕਰਦੇ ਨੇ, ਰੈਣ ਆ ਗਈ ਕਹਿੰਦੇ, ਕਹਿੰਦੇ ਉਸ ਨਾਲ ਵਿਛੋੜਾ ਹੋ ਗਿਆ ਉਹ ਚੱਕਈ ਦਾ। ਮਨ ਨੂੰ ਉਸ ਦੀ ਸਮਝ ਦੇਣਾ ਕਰਦੇ ਨੇ, ਕਹਿੰਦੇ ਰਾਤ ਆ ਗਈ, ਵਿਛੋੜਾ ਹੋ ਗਿਆ, ਰਹੋ ਰੇ ਸੰਖ ਮਝੂਰ। ਕਹਿੰਦੇ ਜਿਵੇਂ ਸੰਖ ਚੁੱਪ ਕਰ ਜਾਂਦਾ ਹੈ ਰਾਤ ਨੂੰ, ਸਵੇਰੇ ਵਜਾਇਆ ਜਾਂਦਾ ਹੈ, ਉਵੇਂ ਕਹਿੰਦੇ ਸਮਝ ਲੈਣਾ ਕਰ, ਕਹਿੰਦੇ ਚੁੱਪ ਕਰਕੇ ਬਹਿ ਜਾ, ਅਜੇ ਕਹਿੰਦੇ ਹਨੇਰਾ ਰਾਤ ਆ ਹਿਰਦੇ ਘਰ ਵਿੱਚ, ਕਹਿੰਦੇ ਉਸ ਦੀ ਸਮਝ ਲੈਣਾ ਕਰ, ਗਿਆਨ ਦੇ ਚਾਨਣ ਨੂੰ ਜਾਣਨਾ ਕਰ। ਜਦੋਂ ਕਹਿੰਦੇ ਐਸੇ ਸਮਝ ਪੈ ਜਾਵੇ, ਗਿਆਨ ਦਾ ਚਾਨਣ ਹੋ ਜਾਵੇ, ਐਸਾ ਸੂਰਜ ਚੜ੍ਹ ਜਾਵੇ, ਦੇਵਲ ਦੇਵਲ ਧਾਹੜੀ ਦੇਸੇ ਉਗਵਤ ਸੂਰ। ਕਹਿੰਦੇ ਜਦੋਂ ਐਸਾ ਸੂਰਜ ਚੜ੍ਹ ਜਾਂਦਾ ਹੈ, ਫਿਰ ਕਹਿੰਦੇ ਦੇਵਲ ਦੇਵ ਕਹਿੰਦੇ ਸਾਰੇ ਹਿਰਦੇ ਘਰਾਂ ਨੂੰ ਸਮਝ ਦੇਣ ਵਾਲਾ ਹੋ ਜਾਵੇ, ਫਿਰ ਕਹਿੰਦੇ ਬੋਲ ਲਈ, ਫਿਰ ਕਹਿੰਦੇ ਐਸੀ ਸਮਝ ਦੇ, ਕਿਉਂਕਿ ਅਧੂਰਾ ਗਿਆਨ, ਅਧੂਰੀ ਸਮਝ ਕਹਿੰਦੇ ਕਿਸੇ ਨੂੰ ਉਲਟ ਰਸਤੇ ਪਾ ਦੇਵੇਗੀ। ਉਸ ਨਾਲੋਂ ਕਹਿੰਦੇ ਚੁੱਪ ਰਹਿਣਾ ਚੰਗਾ ਹੈ। ਉਹ ਸਮਝ ਲੈਣਾ ਕਰ, ਸੂਰਜ ਦੇ ਚੜ੍ਹਨ ਦੀ ਉਸ ਨੂੰ ਗਿਆਨ ਰੂਪੀ ਐਸਾ ਸੂਰਜ ਚੜ੍ਹ ਜਾਵੇ, ਉਸ ਦੀ ਸਮਝ ਲੈਣਾ ਕਰ। ਜਦ ਤੱਕ ਸੂਰਜ ਨਹੀਂ ਚੜ੍ਹਿਆ, ਰਾਤ ਦਾ ਵਿਛੜਿਆ ਹੋਇਆ ਕਹਿੰਦੇ ਜੇ ਸੂਰਜ ਚੜ੍ਹ ਜਾਵੇ, ਫਿਰ ਕਹਿੰਦੇ ਉਹ ਐਸੇ ਉਹ ਚਾਨਣ ਦਿੰਦਾ ਹੈ। ਉਵੇਂ ਕਹਿੰਦੇ ਤੂੰ ਵੀ ਆਪਣਾ ਗਿਆਨ ਦੀ ਸਮਝ ਲੈਣਾ ਕਰ, ਜਾਣਨਾ ਕਰ। ਹਿਰਦੇ ਘਰ ਨੂੰ ਉਸ ਮਨ ਨੂੰ ਸਮਝਾਉਣਾ ਕੀਤਾ ਹੈ। ਕਹਿੰਦੇ ਰਾਤ ਦਾ ਜਿਹੜਾ ਵਿਛੜਿਆ ਹੋਇਆ ਕਹਿੰਦੇ ਜੇ ਚੁੱਪ ਕਰਕੇ ਬਹਿ ਜਾਵੇ, ਸਵੇਰੇ ਉੱਠ ਕੇ ਜੇ ਐਸਾ ਚਾਨਣ ਹੋ ਜਾਵੇ, ਉਸ ਨਾਲ ਕਹਿੰਦੇ ਸਮਝ ਦੇਣਾ ਕਰੇ, ਤੇ ਕਹਿੰਦੇ ਉਹ ਸੱਚ ਵਾਲੇ ਜਿਹੜਾ ਆਪ ਰਸਤੇ ਜੁੜਿਆ ਹੋਰਾਂ ਨੂੰ ਵੀ ਜੋੜ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।